ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੁਹਾਨੂੰ ਵੀ ਪਤਾ ਪੰਮਾ ਬਾਈ ਆਪਣੇ ਵਿਚਕਾਰ ਨਹੀਂ ਰਿਹਾ, ਕਬੱਡੀ ਦਾ ਟੌਪ ਦਾ ਹੀਰਾ। ਨਾ ਹੀ ਉਹਦੇ ਵਰਗਾ ਖਿਡਾਰੀ ਵਾਪਸ ਆਉਣਾ, ਨਾ ਹੀ ਉਹਦੇ ਵਰਗੀ ਗੇਮ ਵਾਪਸ ਆਉਣੀ ਆ। ਉਹਦਾ ਅਲੱਗ ਅੰਦਾਜ਼ ਸੀ, ਉਹ ਕਦੇ ਉਹ ਝੋਟਾ ਵਾਪਸ ਨਹੀਂ ਆਉਣਾ ਹੁਣ ਜੋ ਚਲਿਆ ਗਿਆ। ਪਰ ਹੁਣ ਬੇਨਤੀ ਹੋਈ ਹੈ, ਇੱਕ ਅਪੀਲ ਹੀ ਕਰਨੀ ਆ। ਮੇਰਾ ਮਕਸਦ ਹੈ ਇੱਕ ਕਬੱਡੀ ਵਾਲਿਆਂ ਨੂੰ ਇੱਕ ਸੁਨੇਹਾ ਲਾਉਣ ਦਾ ਵੀ ਹੁਣ ਸਾਥ ਦੇਣ ਦਾ ਬਹੁਤ ਜ਼ਿਆਦਾ ਜ਼ਰੂਰੀ ਆ, ਉਹਦੇ ਪਰਿਵਾਰ ਦੇ ਨਾਲ ਖੜ੍ਹਨਾ ਪੈਣਾ ਆਪਾਂ ਨੂੰ। ਕਬੱਡੀ ਵਾਲਿਆਂ ਨੂੰ ਬੇਨਤੀ ਆ ਵੀ ਸੋਹਾਣੇ ਵਾਲਾ ਪੰਮਾ, ਤੁਹਾਨੂੰ ਵੀ ਪਤਾ ਗੇਮ ਮੁੰਡੇ ਦੀ ਬੜੀ ਸਾਫ਼ ਸੁਥਰੀ ਗੇਮ ਖੇਡਦਾ ਸੀਗਾ, ਟੌਪ ਦੇ ਮੱਲਾਂ ਦੇ ਵਿੱਚ ਨਾਮ ਸੀਗਾ। ਅੱਜ ਕੱਲ੍ਹ ਚਰਚਾ ਹੁੰਦੀ ਸੀ ਜੋ ਚੰਡੀਗੜ੍ਹ ਏਰੀਏ ਦੀ ਗੱਲ ਕਰਦੇ ਸੀਗੇ ਨਾ, ਪੰਮੇ ਦਾ ਨਾਂ ਆਪੇ ਹੀ ਮੂੰਹ 'ਤੇ ਆ ਜਾਂਦਾ ਸੀ। ਆਹ ਚਾਰ ਪੰਜ ਦਿਨਾਂ ਨੂੰ ਯਾਰ ਕੈਨੇਡਾ 'ਚ ਮੈਚ ਸੀਗਾ, ਉੱਥੇ ਖੇਡਣਾ ਸੀਗਾ ਬਾਈ ਨੇ, ਤਾਂ ਦਿਲ ਬੜਾ ਦੁਖਿਆ ਯਾਰ ਬਈ ਜਦੋਂ ਚੀਜ਼ ਜਿਹੜੀ ਚੀਜ਼ ਹੈ ਨਾ, ਜਦੋਂ ਜਾਣਾ ਤੁਸੀਂ ਖੇਡਣ ਬਾਹਰ, ਵਧੀਆ ਲਾਈਫ ਚੱਲ ਰਹੀ ਹੈ, ਇੱਕਦਮ ਹੀ ਕੁਛ ਗਲਤ ਹੋ ਜਾਏ ਨਾ ਕਿਸੇ ਦੀ ਲਾਈਫ 'ਚ ਤਾਂ ਬਹੁਤ ਦੁੱਖ ਲੱਗਦਾ। ਪੰਮੇ ਦੇ ਜਵਾਕ ਦੇਖੇ ਨਾ ਤਾਂ ਦੇਖ ਕੇ ਹੀ ਰੋਣਾ ਆਉਂਦਾ ਵੀ ਯਾਰ ਛੋਟੇ ਛੋਟੇ ਬੱਚੇ ਆ, ਜਦੋਂ ਪਿਓ ਦਾ ਸਾਇਆ ਚਲਿਆ ਜਾਂਦਾ ਨਾ ਪੁੱਤ ਉੱਪਰੋਂ, ਫਿਰ ਬਹੁਤ ਜਿਉਣਾ ਔਖਾ ਹੋ ਜਾਂਦਾ ਉਸ ਪਰਿਵਾਰ ਲਈ। ਉਹ ਮਾੜਾ ਵਕਤ ਆਪਾਂ ਨੂੰ ਆਪਾਂ ਨੂੰ ਸਾਥ ਮਿਲ ਕੇ ਲੰਘਾਉਣਾ ਪੈਣਾ ਉਸ ਬਾਈ ਦਾ। ਅਪੀਲ ਹੀ ਆ, ਵੱਧ ਤੋਂ ਵੱਧ ਵੀਡੀਓ ਚੰਗਾ ਯਾਰ ਸ਼ੇਅਰ ਕਰਿਆ ਕਰੋ ਅੱਗੇ ਇਸ ਵੀਡੀਓ ਨੂੰ, ਤਾਂ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਕਿ ਕਬੱਡੀ ਵਾਲਿਆਂ ਤੱਕ ਪਹੁੰਚੇ, ਪ੍ਰਮੋਟਰਾਂ ਤੱਕ ਪਹੁੰਚੇ, ਉਸ ਦੇ ਘਰੇ ਜਾ ਕੇ ਜੋ ਹੈ ਉਸ ਦੀ ਹੈਲਪ ਕੀਤੀ ਜਾਵੇ, ਹੈ ਨਾ। ਤਾਂ ਕਰਕੇ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ, ਤਾਂ ਕਿ ਜੋ ਹੈ ਸਾਰੇ ਭਰਾਵਾਂ ਪ੍ਰਮੋਟਰਾਂ ਤਾਈਂ ਪਤਾ ਲੱਗੇ। ਸੋਹਾਣੇ ਵਾਲੇ ਪੰਮੇ ਬਾਈ ਦੀ ਹਮੇਸ਼ਾ ਜੋ ਹੈ ਕਬੱਡੀ 'ਚ ਨਾਂ ਚੱਲਦਾ ਰਹਿਣਾ, ਬਾਬੇ ਦੀ ਮਿਹਰ ਰਵੇ ਉਸ ਦੇ ਪਰਿਵਾਰ 'ਤੇ। ਅਰਦਾਸ ਕਰਦੇ ਹਾਂ ਵੀ ਉਹਦੀ ਆਤਮਾ ਨੂੰ ਵੀ ਸ਼ਾਂਤੀ ਬਖਸ਼ੇ ਰੱਬ, ਉਸ ਦੀ ਆਤਮਾ ਨੂੰ ਵੀ ਸ਼ਾਂਤੀ, ਆਪਦੇ ਚਰਨਾਂ 'ਚ ਨਿਵਾਸ ਰੱਖੇ। ਮੈਂ ਕੁਝ ਗਲਤ ਬੋਲ ਗਿਆ ਹੋਇਆ, ਮਾਫੀ ਚਾਹੁੰਦਾ, ਸਾਥ ਦਿਓ ਕਬੱਡੀ ਵਾਲਿਓ ਹੁਣ। ਧੰਨਵਾਦ।